ਜਿਹੜਾ ਆਪਣਾ ਮਾਡਲ ਟਾਊਨ ਕਲੱਬ ਉੱਥੇ ਪਹੁੰਚੇ ਹੋ, ਕੀ ਕਹਿਣਾ?
ਅੱਜ ਮਾਡਲ ਟਾਊਨ ਕਲੱਬ ਦੀ ਸਮੁੱਚੀ ਐਸੋਸੀਏਸ਼ਨ, ਜਿਨ੍ਹਾਂ ਦੇ ਪ੍ਰਧਾਨ ਦਿਓਲ ਸਾਹਿਬ ਨੇ, ਉਹਨਾਂ ਦੇ ਸੱਦੇ ਤੇ ਮੈਂ ਅੱਜ ਮਾਡਲ ਟਾਊਨ ਕਲੱਬ ਦੀ ਵਿਜ਼ਿਟ ਕਰਨ ਆਇਆ ਸੀ। ਆਇਆ ਤਾਂ ਮੈਂ ਵਿਜ਼ਿਟ ਕਰਨ ਸੀ ਵੀ ਕਲੱਬ ਦੀ ਮੈਨੇਜਮੈਂਟ, ਇਹਨਾਂ ਦੀ ਪ੍ਰੈਪਰੇਸ਼ਨ ਫੂਡ ਦੀ ਤੇ ਇਹਨਾਂ ਦੀ ਜਿਹੜੀ ਹੈ ਨਵੀਂ ਰੈਨੋਵੇਸ਼ਨ ਕਰੀ ਹੈ, ਉਹਨੂੰ ਦੇਖ ਕੇ ਮੇਰਾ ਵੀ ਮਨ ਕਰਿਆ ਵੀ ਮੈਂ ਵੀ ਕਲੱਬ ਦਾ ਮੈਂਬਰ ਬਣਾ ਤੇ ਮੈਂ ਮੈਂਬਰ ਬਣ ਕੇ ਬੜਾ ਮਾਣ ਮਹਿਸੂਸ ਕਰ ਰਿਹਾ। ਤੇ ਮੈਂ ਹੋਰਾਂ ਸ਼ਹਿਰੀਆਂ ਨੂੰ ਵੀ ਬੇਨਤੀ ਕਰੂੰਗਾ ਵੀ ਮਾਡਲ ਟਾਊਨ ਕਲੱਬ ਜਿਹੜਾ ਸਭ ਤੋਂ ਪੁਰਾਣਾ ਕਲੱਬ ਹੈ, ਉਹਦੇ ਵਿੱਚ ਤੁਸੀਂ ਜੁਆਇਨ ਕਰੋ। ਦੂਰ ਦੁਰੇਡੇ ਰਾਤ ਨੂੰ ਜਾਣਾ ਪੈਂਦਾ ਫੈਮਲੀਆਂ ਨੂੰ ਤੇ ਕਈ ਵਾਰੀ ਦੂਰ ਜਾਣ ਨਾਲ ਕਈ ਵਾਰੀ 100 ਤਰ੍ਹਾਂ ਦੀ ਪ੍ਰੋਬਲਮ ਹੋ ਜਾਂਦੀ ਹੈ ਤੇ ਆਪਾਂ ਕਿਉਂ ਨਾ ਆਪਣੇ ਘਰ ਵਿੱਚ ਗੰਗਾ ਵਗਦੀ ਹੈ, ਇਹਦੇ ਵਿੱਚ ਹੱਥ ਧੋਈਏ। ਤੇ ਹੋਰ ਵੀ ਕਲੱਬ ਦੀ ਇਹਨਾਂ ਨੇ ਦੱਸਿਆ ਵੀ ਬੈਡਮਿੰਟਨ ਕੋਰਟ, ਮੈਂ ਟੇਬਲ ਟੈਨਿਸ ਵੀ ਖੇਡਿਆ ਇਹਨਾਂ ਦਾ, ਚਾਹ ਪਕੌੜੇ ਵੀ ਖਾਧੇ ਨੇ, ਜਿੰਮ ਵੀ ਲਾਇਆ।
ਤੁਸੀਂ ਕੀ ਕੀ ਇੰਜੋਏ ਕੀਤਾ, ਕੀ ਕੀ ਇੰਜੋਏ ਕੀਤਾ ਤੁਸੀਂ?
I have no word to praise ਵੀ ਇਹਨਾਂ ਦਾ ਪ੍ਰੈਪਰੇਸ਼ਨ, ਇਹਨਾਂ ਦੀ ਮੇਜ਼ਬਾਨੀ ਇੰਨੀ ਵਧੀਆ ਵੀ ਮੈਂ ਖੁਦ ਹੈਰਾਨ ਸੀ ਵੀ ਯਾਰ, ਅੱਜ ਤੋਂ ਜਿਹੜਾ 5-7 ਸਾਲ ਪਹਿਲਾਂ ਕਲੱਬ ਕੋਈ ਵਧੀਆ ਹਾਲਾਤਾਂ 'ਚ ਨਹੀਂ ਸੀ ਤੇ ਅੱਜ ਇੱਕ ਨੰਬਰ ਦਾ ਕਲੱਬ ਹੈ।
ਕਿਵੇਂ ਦੇਖਦੇ ਹੋ ਜੀ ਅੰਦਰ ਦੀ ਤੁਹਾਨੂੰ ਜਿਹੜਾ ਐਨਵਾਇਰਮੈਂਟ ਕਿਸ ਤਰ੍ਹਾਂ ਲੱਗਿਆ, ਪਾਰਕਿੰਗ ਨੂੰ ਲੈ ਕੇ ਸਾਰੀ ਚੀਜ਼ਾਂ?
ਬਹੁਤ ਮਾਹੌਲ ਵਧੀਆ ਲੱਗਿਆ। ਕਾਰਾਂ ਖੜ੍ਹਨ ਦੀ ਬੜੀ ਪ੍ਰੋਪਰ ਜਗ੍ਹਾ, ਸਾਫ ਸਫਾਈ ਦਾ ਦੇਖੋ, ਜਿੱਥੇ ਮਰਜ਼ੀ ਜੀ ਕਰੋ ਤੁਸੀਂ ਖੜ੍ਹ ਕੇ ਦੇਖੋ, ਇੱਕ ਮਿੱਟੀ ਦਾ ਕਿਣਕਾ ਵੀ ਹੈ ਨਹੀਂ ਗਾ। ਉਹਦੇ ਲਈ ਦਿਓਲ ਸਾਹਿਬ, ਇਹਨਾਂ ਦੀ ਸਮੁੱਚੀ ਮੈਨੇਜਮੈਂਟ ਜਿਹੜੀ ਹੈ ਵਧਾਈ ਦਾ ਪਾਤਰ ਹੈ। I am not going to condemn any past management, ਪਰ ਹਰੇਕ ਨਵਾਂ ਜਦੋਂ ਬੰਦਾ ਆਉਂਦਾ, ਉਹ ਕੋਸ਼ਿਸ਼ ਕਰਦਾ ਕਿ ਮੈਂ ਕੁਛ ਨਾ ਕੁਛ ਨਵਾਂ ਕਰਕੇ ਦਿਖਾਵਾਂ ਤਾਂ ਕਿ ਲੋਕਾਂ ਨੂੰ ਇਹ ਵਿਸ਼ਵਾਸ ਹੋਵੇ ਵੀ ਮੈਨੇਜਮੈਂਟ ਦੇ ਵਿੱਚ ਨਵਾਂ ਪ੍ਰਧਾਨ ਆਇਆ ਸੀ, ਉਹਨੇ ਆਹ ਜਿਹੜੇ ਨੇ ਕੰਮ ਕੀਤੇ ਨੇ, ਤਾਂ ਕਿ ਲੋਕਾਂ ਨੂੰ ਵੱਧ ਤੋਂ ਵੱਧ ਆਕਰਸ਼ਿਤ ਕਰਕੇ ਜਿਹੜੀ ਹੈ ਕਲੱਬ ਦੀ ਜਿਹੜੀ ਹੈ ਮੈਂਬਰਸ਼ਿਪ ਵਧਾਈ ਜਾਵੇ। ਇਹਦੇ ਨਾਲ ਇਹਨਾਂ ਨੇ ਦੱਸਿਆ ਅੱਜ ਵੀ ਇਹਨਾਂ ਦੇ ਨਾਲ ਜਿਹੜੇ ਦੋ ਜੰਜ ਘਰ ਬਣੇ ਨੇ, ਉਹ ਵੀ ਇਹਨਾਂ ਦੀ ਮਲਕੀਤੀ ਹੈ। ਉਹਦੇ ਮੈਂ ਇਹਨਾਂ ਤੋਂ ਪੇਪਰ ਮੰਗੇ ਨੇ। ਅਗਰ ਇਹਨਾਂ ਦੇ ਕੋਲੇ ਪੇਪਰ ਮਿਲਦੇ ਆ ਤਾਂ ਫਿਰ ਉਹਨੂੰ ਵੀ ਆਪਾਂ ਇੱਕ ਨੰਬਰ ਦਾ ਜਿਹੜਾ ਮੈਰਿਜ ਪੈਲਸ ਦੇ ਵਿੱਚ ਕਨਵਰਟ ਕਰਾਂਗੇ ਤਾਂ ਕਿ ਜਿਹੜੀ ਕਲੱਬ ਦੀ ਹੈ ਉਹ ਕਮਾਈ ਵੀ ਵਧੇ ਤੇ ਲੋਕਾਂ ਨੂੰ, ਸ਼ਹਿਰੀਆਂ ਨੂੰ ਸਹੂਲਤ ਵੀ ਮਿਲੇ।
ਸਪੋਰਟਸ ਨੂੰ ਦੇਖਦੇ ਕਿੱਦਾਂ ਕਹਿੰਦੇ ਨੌਜਵਾਨਾਂ ਨੂੰ ਕੀ ਮਤਲਬ ਮੈਸੇਜ ਹੈ ਇਹਦੇ ਲਈ?
ਇੱਥੇ ਇਹਨਾਂ ਨੇ ਇੱਕ ਬੈਡਮਿੰਟਨ ਕੋਰਟ ਦੀ ਮੰਗ ਕਰੀ ਹੈ ਤੇ ਉਹਦੇ ਨਾਲ ਜਦੋਂ ਹੋ ਜਾਊਗਾ ਤਾਂ ਫਿਰ ਸਮਝਦਾ ਵੀ ਕਲੱਬ ਪੂਰਨ ਹੋ ਜਾਊਗਾ, ਕਿਉਂਕਿ ਟੇਬਲ ਟੈਨਿਸ ਵੀ ਹੈ, ਜਿੰਮ ਵੀ ਲੱਗਿਆ, ਬੈਡਮਿੰਟਨ ਕੋਰਟ ਵੀ ਲੱਗਿਆ ਤੇ ਉਹਦੇ ਨਾਲ ਜਿਹੜੀ ਹੈ ਵੀ ਨੌਜਵਾਨ ਕੀ ਚਾਹੁੰਦੇ ਆ, ਇੱਕ ਚੰਗਾ ਜਿੰਮ ਹੋਵੇ, ਸਾਡੇ ਘਰ ਦੇ ਨੇੜੇ ਹੋਵੇ, ਉੱਥੇ ਟ੍ਰੇਨਰ ਵਧੀਆ ਹੋਣ। ਜਦੋਂ ਸਾਰਾ ਕੁਝ ਇੱਕ ਛੱਤ ਥੱਲੇ ਮਿਲੂਗਾ, ਕਿਉਂ ਕਿਉਂ ਨਾ ਇਹਦਾ ਲੋਕ ਇਹਦੀ ਮੈਂਬਰਸ਼ਿਪ ਲੈਣਗੇ।
ਲੁਧਿਆਣਾ ਨੂੰ ਕੀ ਅਪੀਲ ਹੈ ਜਿਸ ਕਲੱਬ
ਸ਼ਹਿਰੀਆਂ ਨੂੰ ਮੈਂ ਸਪੈਸ਼ਲ ਕਰਕੇ ਮਾਡਲ ਟਾਊਨ ਦੇ ਜਿਹੜੇ ਸਾਡੇ ਰੈਜ਼ੀਡੈਂਟਸ ਨੇ, ਉਹਨਾਂ ਨੂੰ, ਦੁੱਗਰੀ ਨੇੜੇ ਪੈਂਦਾ ਉਹਨਾਂ ਨੂੰ, ਬੇਨਤੀ ਕਰੂੰਗਾ ਵੀ ਇੱਕ ਵਾਰੀ ਤੁਸੀਂ ਆ ਕੇ ਵਿਜ਼ਿਟ ਕਰਕੇ ਦੇਖੋ, ਤੁਸੀਂ ਹੈਰਾਨੀਜਨਕ ਤਬਦੀਲੀਆਂ ਜਿਹੜੀਆਂ ਇੱਥੇ ਦੇਖੋਗੇ। ਤੇ ਜਿਵੇਂ ਮੇਰਾ ਜੀ ਕਰਿਆ ਵੀ ਮੈਂ ਫੌਰੀ ਤੌਰ ਤੇ ਮੈਂ ਵੀ ਕਲੱਬ ਦਾ ਮੈਂਬਰ ਬਣਿਆ, ਮੈਨੂੰ ਆਸ ਹੈ ਤੁਸੀਂ ਵੀ ਮੈਂਬਰ ਬਣ ਕੇ ਜਿਹੜਾ ਆਪਣਾ ਸ਼ਾਮ ਦੇ ਸਮੇਂ ਦਾ ਬਤੀਤ ਕਰਨ ਦਾ ਜਿਹੜਾ ਇੱਕ ਸਾਧਨ ਵਧੀਆ ਤੁਹਾਡੇ ਘਰ ਦੇ ਨੇੜੇ ਮੁਹੱਈਆ ਹੋਵੇ।
ਕੱਲ ਸਾਡੇ ਸਤਿਕਾਰਯੋਗ ਐਮਐਲਏ ਸਾਹਿਬ ਮਾਡਲ ਕਲੱਬ ਪਹੁੰਚੇ ਤੇ ਅਸੀਂ ਉਹਨਾਂ ਨੂੰ ਜੀ ਆਇਆਂ ਨੂੰ ਕਹਿੰਦੇ ਆ ਤੇ ਕੱਲ ਉਹ ਮੈਂਬਰ ਵੀ ਬਣ ਕੇ ਗਏ ਆ ਮਾਡਲ ਕਲੱਬ ਦੇ। ਸਾਡੇ ਵਾਸਤੇ ਮਾਣ ਵਾਲੀ ਗੱਲ ਹੈ ਤੇ ਸਮੁੱਚੇ ਹਲਕਾ ਆਤਮਨਗਰ ਦੇ ਨਿਵਾਸੀਆਂ ਨੂੰ, ਸਮੁੱਚੇ ਲੁਧਿਆਣਾ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਮਾਡਲ ਟਾਊਨ ਕਲੱਬ ਦੀ ਮੈਂਬਰਸ਼ਿਪ ਲਓ। ਅੱਜ ਦੀ ਡੇਟ 'ਚ ਬਹੁਤ ਸੋਹਣੀ ਐਂਬੀਐਂਸ ਹੈ, ਬਹੁਤ ਅੱਛਾ ਫੂਡ ਹੈ ਔਰ ਕਿਟੀ ਹਾਲ ਬਰਥਡੇ ਪਾਰਟੀਜ਼ ਲਈ, ਐਨੀਵਰਸਰੀ ਵਾਸਤੇ ਅਵੇਲੇਬਲ ਨੇ। ਸਾਡੇ ਉਸ ਨੂੰ ਮੋਸਟ welcome ਹੈ ਲੁਧਿਆਣਾ ਸ਼ਹਿਰ ਦਾ। ਜਿੰਮ ਔਰ ਸਪੋਰਟਸ ਨੂੰ ਦੇਖਦੇ ਹੋਏ ਜਿੰਮ ਬੜਾ ਸੋਹਣਾ ਬਣਾਇਆ ਗਿਆ। ਟੇਬਲ ਟੈਨਿਸ ਦਾ ਆਪਣਾ ਇੱਕ ਕੋਰਟ ਰੂਮ ਵੀ ਬਣਾਇਆ ਗਿਆ ਬੱਚਿਆਂ ਵਾਸਤੇ, ਆਪਣਾ ਯੰਗਸਟ ਨੂੰ ਇੰਸਪਾਇਰ ਕਰਨ ਵਾਸਤੇ, ਉਹ ਵੀ ਪਹੁੰਚਣ ਤੇ ਜੁਆਇਨ ਕਰਨ। ਤੇ ਮੈਂ ਦਿਓਲ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਜੋ ਕਿ ਇਸ ਮਾਡਲ ਕਲੱਬ ਦੇ ਪ੍ਰਧਾਨ ਵੀ ਨੇ ਤੇ ਜਿਨ੍ਹਾਂ ਦੀ ਮਿਹਨਤ ਸਦਕਾ ਅੱਜ ਮਾਡਲ ਕਲੱਬ ਬਹੁਤ ਸੋਹਣਾ ਆਰਗੇਨਾਈਜ਼ ਹੋ ਚੁੱਕਿਆ ਹੈ ਔਰ ਬਹੁਤ ਵਧੀਆ ਲੱਗਿਆ ਜੀ ਉੱਥੇ ਪਹੁੰਚ ਕੇ ਵੀ।
ਸਿੱਧੂ ਸਾਹਿਬ ਆਏ ਜੀ, ਕੀ ਕਹਿਣਾ ਸਿੱਧੂ ਸਾਹਿਬ ਦਾ ਜੀ?
ਸਿੱਧੂ ਸਾਹਿਬ ਬੜੇ ਖੁਸ਼ ਹੋਏ ਕਲੱਬ ਨੂੰ ਦੇਖ ਕੇ। ਉਹਨਾਂ ਦੇ ਹਲਕੇ ਦੇ ਵਿੱਚ ਪੈਂਦਾ ਹੈ ਔਰ ਉਹਨਾਂ ਨੇ ਪੂਰਾ ਵਾਅਦਾ ਕੀਤਾ ਕਿ ਅਸੀਂ ਹਰ ਤਰ੍ਹਾਂ ਦੀ ਸਪੋਰਟ ਜੋ ਕਲੱਬ ਨੂੰ ਚਾਹੀਦੀ ਹੋਏਗੀ ਜਾਂ ਕਲੱਬ ਲਈ ਜੋ ਵੀ ਚੀਜ਼ ਚਾਹੀਦੀ ਹੋਣਗੀ, ਉਹ ਅਸੀਂ ਉਹਨਾਂ ਨੂੰ ਅਵੇਲੇਬਲ ਕਰਾ ਕੇ ਦੇਵਾਂਗੇ।
ਮੈਂਬਰ ਵੀ ਬਣ।